ਗਾਇਸ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਿ ਕੈਨੇਡਾ ਇਮੀਗ੍ਰੇਸ਼ਨ ਨੇ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਲਈ ਕੀ ਬਦਲਾਅ ਕੀਤੇ ਆ ਤੇ ਇਸ ਦਾ ਟੈਂਪਰੇਰੀ ਵੀਜ਼ਾ ਹੋਲਡਰਸ ਦੇ ਉੱਤੇ ਕੀ ਇੰਪੈਕਟ ਪੈ ਰਿਹਾ ਹੈ ਤੇ ਨਾਲ ਹੀ ਨਾਲ ਕੈਨੇਡਾ ਦੇ ਵਿੱਚ ਪੀਆਰ ਨੂੰ ਲੈ ਕੇ ਕਿੱਦਾਂ ਦਾ ਟ੍ਰੈਂਡ ਚੱਲ ਰਿਹਾ ਆ। ਇਹ ਸਾਰੀਆਂ ਚੀਜ਼ਾਂ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਸਭ ਤੋਂ ਪਹਿਲੇ ਅਗਰ ਗੱਲ ਕਰੀਏ ਵਰਕ ਪਰਮਿਟ ਤੇ ਸਟੱਡੀ ਵੀਜ਼ਾ ਦੀ, ਤਾਂ ਵਰਕ ਪਰਮਿਟ ਦੇ ਵਿੱਚ ਪੰਜਾਹ ਪਰਸੈਂਟ ਤੇ ਸਟੱਡੀ ਵੀਜ਼ਾ ਦੇ ਵਿੱਚ ਅਪਰੋਕਸੀਮੇਟਲੀ ਸੱਤਰ ਪਰਸੈਂਟ ਦੀ ਗਿਰਾਵਟ ਦੇਖੀ ਜਾ ਰਹੀ ਆ, ਜੋ ਬਹੁਤ ਵੱਡੀ ਗਿਰਾਵਟ ਆ। ਬਹੁਤ ਸਾਰੇ ਐਪਲੀਕੈਂਟਸ ਦੇ ਵੀਜ਼ਾਸ ਰਿਫਿਊਜ਼ ਹੋ ਰਹੇ ਆ। ਸਟੱਡੀ ਵੀਜ਼ਾ ਵਿੱਚ ਵੀਜ਼ਾਸ ਬਹੁਤ ਵੱਡੇ ਲੈਵਲ ਤੇ ਰਿਫਿਊਜ਼ ਹੋ ਰਹੇ ਆ, ਜਿਸ ਕਾਰਨ ਨਾ ਸਿਰਫ ਪੈਰੈਂਟਸ ਬਲਕਿ ਸਟੂਡੈਂਟਸ ਵੀ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਰਹੇ ਆ। ਰੀਜ਼ਨ ਬਹੁਤ ਸਾਰੇ ਆ ਸਟੱਡੀ ਵੀਜ਼ਾ ਤੇ ਵਰਕ ਵੀਜ਼ਾ ਜਾਂ ਫਿਰ ਕਿਸੇ ਵੀ ਤਰ੍ਹਾਂ ਦੇ ਟੈਂਪਰੇਰੀ ਵੀਜ਼ਾ ਦੀ ਰਿਫਿਊਜ਼ਲ ਦਾ। ਰਿਫਿਊਜ਼ਲ ਦੇ ਰੀਜ਼ਨ ਦੀ ਅਗਰ ਗੱਲ ਕਰੀਏ ਤਾਂ ਇਸ ਵਕਤ ਕੈਨੇਡਾ ਦੇ ਵਿੱਚ ਨਾ ਸਿਰਫ ਬੇਰੋਜ਼ਗਾਰੀ ਬਲਕਿ ਮਹਿੰਗਾਈ ਦੇ ਨਾਲ ਨਾਲ ਘਰਾਂ ਦੀਆਂ ਕੀਮਤਾਂ ਵੀ ਵੱਧ ਗਈਆਂ ਤੇ ਘਰਾਂ ਦੇ ਵਿੱਚ ਕਮੀ ਵੀ ਦੇਖਣ ਨੂੰ ਮਿਲ ਰਹੀ ਆ। ਘਰਾਂ ਦੀ ਸ਼ੋਰਟੇਜ ਦੇ ਕਾਰਨ ਵੀ ਬਹੁਤ ਸਾਰੀ ਡਿਫੀਕਲਟੀਜ਼ ਕੈਨੇਡਾ ਦੇ ਵਿੱਚ ਰਹਿ ਰਹੇ ਉੱਥੋਂ ਦੇ ਸਿਟੀਜ਼ਨ ਨੂੰ ਫੇਸ ਕਰਨੀ ਪੈ ਰਹੀ ਆ। ਇਹੀ ਰੀਜ਼ਨ ਆ ਕਿ ਕੈਨੇਡਾ ਇਮੀਗ੍ਰੇਸ਼ਨ ਦੇ ਉੱਤੇ ਉੱਥੋਂ ਦੇ ਲੋਕਲ ਸਿਟੀਜ਼ਨ ਬਾਰ-ਬਾਰ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਘੱਟ ਕਰਨ ਦੇ ਲਈ ਲਗਾਤਾਰ ਦਬਾਅ ਬਣਾ ਰਹੇ ਆ। ਪਹਿਲੇ ਜਿੱਥੇ ਸਟੂਡੈਂਟਸ ਨੂੰ ਐਲ ਐਮ I A ਦੇ ਪੰਜਾਹ ਪੁਆਇੰਟਸ ਮਿਲ ਜਾਂਦੇ ਸੀ ਤੇ ਉਸ ਦੇ ਬੇਸਿਸ ਤੇ ਹੀ ਉਹ ਕੈਨੇਡਾ ਦੇ ਵਿੱਚ ਈਜ਼ੀਲੀ ਪੀ ਆਰ ਲੈ ਲੈਂਦੇ ਸੀ, ਤਾਂ ਉਸ ਦੇ ਉੱਤੇ ਵੀ ਰੋਕ ਲਗਾ ਦਿੱਤੀ ਗਈ ਆ ਤੇ ਨਾਲ ਹੀ ਨਾਲ ਐਲ ਐਮ I A ਨੂੰ ਟੋਟਲੀ ਬੰਦ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਆ, ਕਿਉਂਕਿ ਐਲ ਐਮ I A ਦੇ ਜ਼ਰੀਏ ਲੋਕਲ ਕੰਪਨੀਜ਼ ਵਰਕਰਸ ਨੂੰ ਘੱਟ ਵੇਜਸ ਦੇ ਉੱਤੇ, ਘੱਟ ਸੈਲਰੀ ਦੇ ਉੱਤੇ ਅਪੁਆਇੰਟ ਕਰਦੀ ਸੀ ਤੇ ਇਸ ਦੇ ਲਈ ਵਰਕਰਸ ਨੂੰ ਕਿਸੇ ਦੂਸਰੀ ਅਦਰ ਕੰਟਰੀ ਤੋਂ ਬੁਲਾਉਣਾ ਪੈਂਦਾ ਸੀ, ਜਿਸ ਦਾ ਇੰਪੈਕਟ ਉੱਥੇ ਦੀ ਪੋਪੂਲੇਸ਼ਨ ਦੇ ਉੱਤੇ ਬਹੁਤ ਜ਼ਿਆਦਾ ਪੈ ਰਿਹਾ ਹੈ। ਉੱਥੇ ਦੀ ਪੋਪੂਲੇਸ਼ਨ ਇਨਕਰੀਜ਼ ਹੋ ਰਹੀ ਆ, ਉੱਥੇ ਦੀ ਲੋਕਲ ਫੈਸਿਲਿਟੀਜ਼ ਬਹੁਤ ਜ਼ਿਆਦਾ ਘੱਟ ਹੋ ਰਹੀ ਆ, ਲੋਕਲ ਲੋਕਾਂ ਨੂੰ ਫੈਸਿਲਿਟੀਜ਼ ਘੱਟ ਮਿਲ ਰਹੀ ਆ, ਕਿਉਂਕਿ ਹੋਸਪਿਟਲਸ ਦੇ ਵਿੱਚ ਵੀ ਭੀੜ ਦੇਖਣ ਨੂੰ ਮਿਲ ਰਹੀ ਆ, ਸਕੂਲਾਂ ਦੇ ਵਿੱਚ ਵੀ ਬੱਚਿਆਂ ਦੀ, ਸਟੂਡੈਂਟਸ ਦੀ ਗਿਣਤੀ ਵੱਧ ਰਹੀ ਆ ਤੇ ਹਰ ਤਰ੍ਹਾਂ ਨਾਲ ਉੱਥੇ ਦੇ ਪਰਮਾਨੈਂਟ ਜੋ ਸਿਟੀਜ਼ਨ ਆ, ਉੱਥੇ ਦੇ ਰੈਜ਼ੀਡੈਂਟਸ ਆ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਪ੍ਰੋਬਲਮਸ ਦੇਖਣ ਨੂੰ ਮਿਲ ਰਹੀ ਹੈ। ਇਸੇ ਕਰਕੇ ਕੈਨੇਡਾ ਇਮੀਗ੍ਰੇਸ਼ਨ ਅਜਿਹੇ ਡਿਸੀਜਨ ਲੈ ਕੇ ਆ ਰਿਹਾ ਜਿਸ ਦਾ ਇੰਪੈਕਟ ਹਰ ਤਰ੍ਹਾਂ ਦੇ ਟੈਂਪਰੇਰੀ ਵੀਜ਼ਾ ਹੋਲਡਰਸ ਦੇ ਉੱਤੇ ਇਕੁਅਲੀ ਪੈ ਰਿਹਾ ਹੈ। ਪਹਿਲੇ ਜਿੱਥੇ ਕੈਨੇਡਾ ਜਾਣਾ ਤੇ ਉੱਥੇ ਰਹਿਣਾ ਹਰ ਇੱਕ ਦਾ ਸੁਪਨਾ ਹੁੰਦਾ ਸੀ, ਹੁਣ ਇਹ ਸੁਪਨਾ ਧੁੰਦਲਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਕੈਨੇਡਾ ਦੇ ਵਿੱਚ ਜਾਣ ਵਾਲੇ ਬਹੁਤ ਸਾਰੇ ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਪ੍ਰੋਬਲਮਸ ਦੇਖਣ ਨੂੰ ਮਿਲ ਰਹੀਆਂ ਆ। ਜੋ ਆਲਰੇਡੀ ਕੈਨੇਡਾ ਦੇ ਵਿੱਚ ਵੀ ਆ, ਉਹਨਾਂ ਨੂੰ ਵੀ ਅਲੱਗ-ਅਲੱਗ ਤਰ੍ਹਾਂ ਦੀ ਡਿਫੀਕਲਟੀਜ਼ ਫੇਸ ਕਰਨੀਆਂ ਪੈ ਰਹੀਆਂ ਆ। ਹੋ ਸਕਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਉਹਨਾਂ ਦੇ ਵਰਕ ਵੀਜ਼ਾ ਐਕਸਟੈਂਡ ਨਹੀਂ ਹੋ ਪਾਉਂਦੇ ਤਾਂ ਉਹਨਾਂ ਨੂੰ ਆਪਣੀ ਕੰਟਰੀ ਵਾਪਸ ਵੀ ਆਉਣਾ ਪੈ ਸਕਦਾ ਆ। ਪਿਛਲੇ ਸਾਲਾਂ ਦੇ ਕੰਪੈਰੀਟਿਵਲੀ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਇਸ ਸਾਲ ਬਹੁਤ ਜ਼ਿਆਦਾ ਘੱਟ ਕੀਤਾ ਗਿਆ ਹੈ ਅਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਇਸ ਦੇ ਵਿੱਚ ਹੋਰ ਜ਼ਿਆਦਾ ਕਟੌਤੀ ਕੀਤੀ ਜਾਵੇ। ਪਹਿਲੇ ਜਿੱਥੇ International Students ਤੇ ਟੈਂਪਰੇਰੀ ਵੀਜ਼ਾ ਹੋਲਡਰਸ ਨੂੰ ਕੈਨੇਡਾ welcome ਕਰਦਾ ਸੀ, ਹੁਣ ਇੱਦਾਂ ਦੇ ਹਾਲਾਤ ਬਣਦੇ ਜਾ ਰਹੇ ਆ ਕਿ ਉੱਥੇ ਦੇ ਰਹਿਣ ਵਾਲੇ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਨੈਕਸਟ ਅਗਰ ਸਪਾਊਸ ਵੀਜ਼ਾ ਦੀ ਗੱਲ ਕਰੀਏ ਤਾਂ ਸਪਾਊਸ ਵੀਜ਼ਾ ਦੇ ਵਿੱਚ ਵੀ ਕੈਨੇਡਾ ਇਮੀਗ੍ਰੇਸ਼ਨ ਦੁਆਰਾ ਵੱਡੇ ਲੈਵਲ ਤੇ ਚੇਂਜਸ ਕੀਤੇ ਜਾ ਰਹੇ ਆ। ਪਹਿਲੇ ਜਿੱਥੇ ਇਹ ਰੂਲ ਸੀ ਕਿ ਕੈਨੇਡਾ ਦੇ ਵਿੱਚ ਐਪਲੀਕੈਂਟਸ ਨੂੰ ਇਹ ਰਾਈਟ ਹੁੰਦਾ ਸੀ ਕਿ ਉਹ ਆਪਣੇ ਹਸਬੈਂਡ ਜਾਂ ਵਾਈਫ ਨੂੰ ਕੈਨੇਡਾ ਦੇ ਵਿੱਚ ਲੈ ਕੇ ਆ ਸਕਦਾ ਸੀ ਤੇ ਉਹਨੂੰ ਓਪਨ ਵਰਕ ਪਰਮਿਟ ਵੀ ਮਿਲ ਜਾਂਦਾ ਸੀ, ਜਦਕਿ ਹੁਣ ਇਹ ਰੂਲ ਵੀ ਚੇਂਜ ਕਰ ਦਿੱਤਾ ਆ। ਸਿਰਫ ਹਾਇਰ ਐਜੂਕੇਸ਼ਨ ਵਾਲੇ ਐਪਲੀਕੈਂਟਸ ਨੂੰ ਹੀ ਇਹ ਰਾਈਟ ਦਿੱਤਾ ਜਾਵੇਗਾ, ਜਿਵੇਂ ਕਿ ਡੀ ਹੋਲਡਰ ਜਾਂ ਫਿਰ ਜੋ ਐਪਲੀਕੈਂਟਸ ਮਾਸਟਰਸ ਕਰ ਰਹੇ ਆ, ਉਹਨਾਂ ਨੂੰ ਇਹ ਰਾਈਟ ਹੋਵੇਗਾ ਕਿ ਉਹ ਆਪਣੇ ਸਪਾਊਸ ਨੂੰ ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਦੇ ਉੱਤੇ ਬੁਲਾ ਸਕਦੇ। ਇਸ ਤੋਂ ਇਲਾਵਾ ਹੈਲਥ ਕੇਅਰ ਜਾਂ ਫਿਰ ਕੁਝ ਹੋਰ ਸਪੈਸੀਫਿਕ ਡਿਪਾਰਟਮੈਂਟਸ ਵਾਲੇ ਐਪਲੀਕੈਂਟਸ ਨੂੰ ਹੀ ਇਹ ਰਾਈਟ ਦਿੱਤਾ ਜਾਵੇਗਾ। ਗ੍ਰੈਜੂਏਟ ਜਾਂ ਫਿਰ ਅੰਡਰ ਗ੍ਰੈਜੂਏਟ ਕਰਨ ਵਾਲੇ ਐਪਲੀਕੈਂਟਸ ਨੂੰ ਹੁਣ ਇਹ ਰਾਈਟ ਨਹੀਂ ਦਿੱਤਾ ਜਾਏਗਾ, ਜੋ ਚੀਜ਼ ਕੈਨੇਡਾ ਇਮੀਗ੍ਰੇਸ਼ਨ ਦੁਆਰਾ ਕਲੀਅਰਲੀ ਮੈਂਸ਼ਨ ਵੀ ਕਰ ਦਿੱਤੀ ਗਈ ਆ। ਸੋ ਹੁਣ ਕੈਨੇਡਾ ਦੇ ਵਿੱਚ ਸਿਰਫ ਸੈਂਟਰਲ ਲੈਵਲ ਤੇ ਨਹੀਂ, ਬਲਕਿ ਪ੍ਰਾਂਤਾਂ ਦੇ ਲੈਵਲ ਦੇ ਉੱਤੇ ਵੀ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਘੱਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ। ਗੱਲ ਕਰੀਏ ਅਗਰ ਅੰਟਾਰੀਓ ਸੂਬੇ ਦੀ ਤਾਂ ਇਸ ਦੇ ਵਿੱਚ ਵੀ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਦੇ ਵਿੱਚ ਬੱਤੀ ਪਰਸੈਂਟ ਦੀ ਕਟੌਤੀ ਦੇਖਣ ਨੂੰ ਮਿਲ ਰਹੀ ਆ, ਜੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਨੰਬਰ ਹੈ। ਸੋ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹੀ ਐਕਸਪੈਕਟ ਕਰ ਸਕਦੇ ਹਾਂ ਕਿ ਹੋ ਸਕਦਾ ਹੈ ਕਿ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਦੇ ਵਿੱਚ ਕਮੀ ਦੇਖਣ ਨੂੰ ਮਿਲੇ। ਜਿੰਨਾ ਈਜ਼ੀਲੀ ਕੈਨੇਡਾ ਦਾ ਵੀਜ਼ਾ ਪਹਿਲੇ ਮਿਲ ਜਾਂਦਾ ਸੀ, ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੈ ਇੰਨਾ ਈਜ਼ੀਲੀ ਕੈਨੇਡਾ ਦਾ ਵੀਜ਼ਾ ਨਾ ਮਿਲੇ। ਅਗਰ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਘੱਟ ਕਰਨ ਦੇ ਇੰਪੈਕਟ ਦੀ ਗੱਲ ਕਰੀਏ ਤਾਂ ਹੋ ਸਕਦਾ ਹੈ ਉੱਥੇ ਦੇ ਲੋਕਲ ਸਿਟੀਜ਼ਨਸ ਦੇ ਲਈ ਇਸ ਦਾ ਕੋਈ ਵਧੀਆ ਇੰਪੈਕਟ ਰਵੇ। ਸੁਣਨ ਦੇ ਵਿੱਚ ਇਹ ਆ ਰਿਹਾ ਹੈ ਕਿ ਉੱਥੇ ਦੇ ਲੋਕਲ ਸਿਟੀਜ਼ਨਸ ਨੂੰ ਜੌਬਸ ਪ੍ਰੋਵਾਈਡ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲੇ ਜਿੱਥੇ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਬਹੁਤ ਜ਼ਿਆਦਾ ਵਧਣ ਦੇ ਕਾਰਨ ਉੱਥੇ ਦੇ ਲੋਕਲ ਸਿਟੀਜ਼ਨਸ ਬਹੁਤ ਜ਼ਿਆਦਾ ਸਫਰ ਕਰ ਰਹੇ ਸੀ, ਬਹੁਤ ਜ਼ਿਆਦਾ ਤਕਲੀਫਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀਗਾ। ਤੇ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਹੈ ਕਿ ਉੱਥੇ ਦੇ ਲੋਕਲ ਸਿਟੀਜ਼ਨਸ ਨੂੰ ਹੁਣ ਜੌਬਸ ਈਜ਼ੀਲੀ ਮਿਲ ਪਾ ਰਹੀਆਂ ਆ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਘੱਟ ਕਰਨ ਦੇ ਕਾਰਨ। Health care sector, construction workers, agricultures ਦੇ ਵਿੱਚ ਪਹਿਲੇ ਜਿੱਥੇ ਵਰਕਰਸ ਦੀ ਕਮੀ ਪਾਈ ਜਾ ਰਹੀ ਸੀ, ਉੱਥੇ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਕਮੀ ਦੇ ਕਾਰਨ ਹੋ ਸਕਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੋਬਲਮ ਹੋਰ ਵੀ ਜ਼ਿਆਦਾ ਵੱਧ ਸਕਦੀ ਆ। ਕੈਨੇਡਾ ਦੇ ਵਿੱਚ ਸਿਰਫ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਘੱਟ ਕਰਨ ਦੇ ਨਾਲ ਹੀ ਸਾਰੀਆਂ ਪ੍ਰੋਬਲਮਸ ਦਾ ਸੋਲਿਊਸ਼ਨ ਨਹੀਂ ਮਿਲ ਜਾਏਗਾ ਕੈਨੇਡਾ ਇਮੀਗ੍ਰੇਸ਼ਨ ਨੂੰ। ਕੈਨੇਡਾ ਵਿੱਚ International Students ਦੀ ਗਿਣਤੀ ਦੇ ਵਿੱਚ ਕਮੀ ਆਉਣ ਦੇ ਕਾਰਨ ਉੱਥੇ ਦੇ ਲੋਕਲ ਯੂਨੀਵਰਸਿਟੀਜ਼ ਐਂਡ ਕਾਲਜਿਸ ਨੂੰ ਵੀ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ ਆ। ਹੋ ਸਕਦਾ ਹੈ ਉਹਨਾਂ ਨੂੰ ਆਪਣਾ ਸਟਾਫ ਘੱਟ ਕਰਨਾ ਪੈ ਸਕਦਾ ਹੈ ਜਾਂ ਫਿਰ ਉਹਨਾਂ ਨੂੰ ਹੋਰ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਟਾਈਮ। ਬਹੁਤ ਸਾਰੇ ਭਾਰਤੀ ਐਪਲੀਕੈਂਟਸ ਦਾ ਤਾਂ ਮੰਨਣਾ ਇਹ ਹੈ ਕਿ ਸਿਰਫ ਭਾਰਤੀਆਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਦਕਿ ਕੈਨੇਡਾ ਇਮੀਗ੍ਰੇਸ਼ਨ ਨੇ ਇਹ ਚੀਜ਼ ਪੂਰੀ ਤਰ੍ਹਾਂ ਕਲੀਅਰ ਕਰ ਦਿੱਤੀ ਹੈ ਕਿ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਦੇ ਵਿੱਚ ਵਾਧਾ ਹੋਣ ਦੇ ਕਾਰਨ ਹੀ ਉਹਨਾਂ ਦੇ ਆਪਣੇ ਸਿਟੀਜ਼ਨ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਆ ਤੇ ਇਸੇ ਲਈ ਉਹ ਇਸ ਤਰ੍ਹਾਂ ਦੇ ਡਿਸੀਜਨ ਲੈ ਰਹੇ ਆ ਤੇ ਇਹ ਇਕੁਅਲੀ ਹਰ ਤਰ੍ਹਾਂ ਦੇ ਐਪਲੀਕੈਂਟਸ ਦੇ ਉੱਤੇ ਅਪਲਾਈ ਹੋਵੇਗਾ, ਭਾਵੇਂ ਉਹ ਕਿਸੇ ਵੀ ਕੰਟਰੀ ਦਾ ਹੀ ਕਿਉਂ ਨਾ ਹੋਵੇ। ਦੋ ਹਜ਼ਾਰ ਪੱਚੀ ਤੱਕ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਦੇ ਵਿੱਚ ਪੰਜ ਲੱਖ ਤੱਕ ਦੀ ਕਟੌਤੀ ਕੀਤੀ ਜਾ ਸਕਦੀ ਆ।
ਹੁਣ ਅਗਰ ਪਰਮਾਨੈਂਟ ਰੈਜ਼ੀਡੈਂਸੀ ਦੀ ਗੱਲ ਕਰੀਏ ਤਾਂ ਪਰਮਾਨੈਂਟ ਰੈਜ਼ੀਡੈਂਸੀ ਲਈ ਕੈਨੇਡਾ ਇਮੀਗ੍ਰੇਸ਼ਨ ਹਲੇ ਵੀ welcome ਹੀ ਕਰ ਰਿਹਾ ਆ, ਸਪੈਸ਼ਲੀ ਅਗਰ ਜੋ ਸਕਿਲਡ ਵਰਕਰਸ ਆ, ਜਿਨ੍ਹਾਂ ਨੇ ਉੱਥੋਂ ਦੀ ਇਕੋਨਮੀ ਦੇ ਵਿੱਚ ਆਪਣਾ ਮੇਜਰ ਰੋਲ ਪਲੇ ਕੀਤਾ ਆ। ਅਗਰ ਤੁਹਾਡੇ ਕੋਲ ਕੋਈ ਸਕਿੱਲ ਆ ਤਾਂ ਹੀ ਤੁਸੀਂ ਐਕਸਪੈਕਟ ਕਰ ਸਕਦੇ ਆ ਕਿ ਕੈਨੇਡਾ ਤੁਹਾਨੂੰ welcome ਕਰੇਗਾ। ਅਦਰਵਾਈਜ਼ ਅਗਰ ਤੁਸੀਂ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਕੈਟਾਗਰੀ ਦੇ ਵਿੱਚ ਆ ਰਹੇ ਆ ਤਾਂ ਹੋ ਸਕਦਾ ਆ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਥ੍ਰੈਸ਼ਹੋਲਡ ਨੂੰ ਨਾ ਕੰਪਲੀਟ ਕਰ ਪਾਓ ਤਾਂ ਤੁਹਾਨੂੰ ਤੁਹਾਡੀ ਕੰਟਰੀ ਵਾਪਸ ਡਿਪੋਰਟ ਕੀਤਾ ਜਾਵੇ। ਬਟ ਜਿਨ੍ਹਾਂ ਵੀ ਐਪਲੀਕੈਂਟਸ ਦੇ ਕੋਲ ਹੱਲੇ ਥੋੜਾ ਟਾਈਮ ਹੈ, ਉਹ ਐਦਾਂ ਦੀ ਕੋਈ ਸਕਿੱਲ ਸਿੱਖ ਸਕਦੇ ਆ ਜਾਂ ਫਿਰ ਕੋਈ ਐਦਾਂ ਦਾ ਲੈਂਗੁਏਜ ਟੈਸਟ ਕਲੀਅਰ ਕਰ ਸਕਦੇ ਆ ਜੋ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ, ਜਿਵੇਂ ਕਿ ਫਰੈਂਕੋਫੋਨ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਆ। ਅਗਰ ਤੁਸੀਂ ਫਰੈਂਚ ਲੈਂਗੁਏਜ ਦੀ ਵਧੀਆ ਨੌਲੇਜ ਹਾਸਲ ਕਰ ਲੈਂਦੇ ਆ, ਉਸ ਦੇ ਬੇਸਿਸ ਤੇ ਵੀ ਕੈਨੇਡਾ ਦੇ ਵਿੱਚ ਨਾ ਸਿਰਫ ਵਰਕ ਪਰਮਿਟ ਬਲਕਿ ਪੀਆਰ ਲੈਣਾ ਵੀ ਬਹੁਤ ਜ਼ਿਆਦਾ ਈਜ਼ੀ ਹੋ ਸਕਦਾ ਆ। I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਵੇਗੀ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.